ਜਿਹੜੇ ਬਾਬਾ ਨਿਧਾਨ ਸਿੰਘ ਹੋਏ ਨਾ ਹਜ਼ੂਰ ਸਾਹਿਬ, ਜਦੋਂ ਉਹਨਾਂ ਦਾ ਆਖਰੀ ਸਮਾਂ ਆਇਆ ਤੇ ਬਾਬਾ ਹਰਨਾਮ ਸਿੰਘ ਜੀ ਉਹਨਾਂ ਦੇ ਚਰਨ ਸੇਵਕ ਉਹ ਕੋਲ ਸੀਗੇ। ਉਹਨਾਂ ਦੀ ਐਉਂ ਹੱਥ ਫੜ ਕੇ ਨਾ ਛਾਤੀ ਤੇ ਰੱਖ ਲਿਆ, ਕਹਿਣ ਲੱਗੇ ਲਿਖਿਆ ਲੈ ਗੁਰੂ ਨਾਨਕ ਦੇ ਘਰ ਦੀ ਤੈਨੂੰ ਦਸ ਪਾਜ ਦਾਤ ਦੇ ਦਿੱਤੀ। ਕਹਿੰਦੇ ਹੁਣ ਅਸੀਂ ਤਾਂ ਜਾ ਰਹੇ ਹਾਂ। ਆਕਾਸ਼ ਤੋਂ ਫਿਰ ਚਿੱਟੇ ਰੰਗ ਦਾ ਪ੍ਰਕਾਸ਼ ਉਹਨਾਂ ਦੇ ਚਿਹਰੇ ਤੇ ਆਇਆ। ਚਿਹਰੇ ਤੇ ਜਿੱਲੇ ਆਇਆ ਨਾ, ਉਹਨਾਂ ਦੀ ਆਤਮਾ ਉਸ ਪ੍ਰਕਾਸ਼ ਮਿਲ ਕੇ ਵਾਪਸ ਲੌਟ ਗਈ।
ਵਾਹਿਗੁਰੂ।
ਹੁਣ ਆਪਾਂ ਪੜ੍ਹਦੇ ਹਾਂ ਨਾ, ਸੂਰਜ ਕਿਰਨ ਮਿਲਿਆ ਜਲ ਕਾ ਜਲ ਹੁਆ ਰੰਗ, ਤੇ ਦਿਖਾ ਦਿੱਤਾ ਵੀ ਸੂਰਜ ਦੀ ਕਿਰਨ ਸੂਰਜ ਕਿਵੇਂ ਮਿਲੀ ਤੇ ਆਤਮਾ ਜੋਤੀ ਪਰਮਾਤਮਾ ਰੂਪੀ ਜੋਤ 'ਚ ਕਿਵੇਂ ਮਿਲਦੀ ਹੈ। ਇਹ ਪ੍ਰਤੱਖ ਦਿਖਾ ਦਿੱਤਾ। ਤੇ ਮਹਾਰਾਜ ਲਿਖਿਆ ਨਹੀਂ ਤੇ ਹੋ ਜਾਂਦਾ, ਚਾਹੇ ਮਹਾਂਪੁਰਖ ਗੁਪਤ ਰੱਖ ਲੈਣ ਚਾਹੇ ਪ੍ਰਗਟ ਕਰ ਲੈਣ, ਇਹ ਉਹਨਾਂ ਦੀ ਮੌਜ ਹੁੰਦੀ ਹੈ। ਸੋ ਇਸ ਕਰਕੇ ਫਿਰ ਦੱਸਦੇ ਕਿ ਉਸੇ ਵੇਲੇ ਐਸਾ ਕੌਤਕ ਵਰਤਿਆ, ਕਿਉਂਕਿ ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨ।
ਜੋਤ ਸਮਾਨਾ।
ਮਿਟ ਗਿਆ ਅਗਵਨ ਪਾਏ ਵਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਉਹਨਾਂ ਤੋਂ ਕੁਰਬਾਨ ਜਾਣ ਲਈ ਕਿਹਾ। ਸੋ ਇਸ ਕਰਕੇ ਮਹਾਰਾਜ ਕਹਿੰਦੇ ਜਦੋਂ ਉਹਨਾਂ ਨੂੰ ਸਹਿਜ ਅਵਸਥਾ ਆ ਜਾਂਦੀ, ਉਹ ਜਿਹੜੇ ਪਰਮਾਤਮਾ ਤੋਂ ਆਏ ਆ, ਜਿਵੇਂ ਹੁਣ ਦੇਖੋ ਸਮੁੰਦਰ ਵਿੱਚ ਪਾਣੀ ਗਿਆ, ਭਾਫ ਬਣੀ, ਬੱਦਲ ਬਣਿਆ, ਨਦੀਆਂ ਬਣ ਕੇ ਉਸੇ ਸਮੁੰਦਰ ਚਲੇ ਗਿਆ ਨਾ, ਉੱਥੋਂ ਆਇਆ ਸੀ ਉੱਥੇ ਚਲੇ ਗਿਆ। ਇਸੇ ਤਰ੍ਹਾਂ ਇਹ ਜਿਹੜੀ ਜੀਵਾਤਮਾ ਇਹ ਪਰਮਾਤਮਾ ਕਿੱਥੋਂ ਉਪਜੈ, ਕਹਿ ਰਹੇ ਕਹਿ ਮਾਹੇ ਸਮਾਵੈ। ਇਹ ਜੀਵ ਕਿੱਥੋਂ ਪੈਦਾ ਹੋਇਆ? ਇਹ ਪਰਮਾਤਮਾ ਦੇ ਹੁਕਮ ਚ ਆਇਆ, ਉਹਦੇ ਹੁਕਮ ਚ ਰਹਿ ਰਿਹਾ। ਔਰ ਜਦੋਂ ਉਹਦੀ ਮਿਹਰ ਹੁੰਦੀ ਹੈ, ਆਤਮਾ ਗਿਆਨ ਮਿਲ ਜਾਏ, ਤੇ ਉਹਦੇ ਵਿੱਚ ਇਹ ਭੇਦ ਹੋ ਜਾਂਦਾ।